ਸਾਰਾ ਕੁਝ ਉਜੜ ਗਿਆ, ਸਾਰਾ ਸਾਮਰਾਜ ਢਹਿ ਢੇਰੀ ਹੋ ਗਿਆ, ਕਿਉਂਕਿ ਗੁਪਤ ਟਿਕਾਣਿਆਂ ਦਾ ਪਤਾ ਲੱਗ ਗਿਆ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਵਿਜੀਲੈਂਸ ਨੂੰ ਗੁਪਤ ਟਿਕਾਣਿਆਂ ਦੀ ਜਾਣਕਾਰੀ ਕਿਹਨੇ ਦਿੱਤੀ? ਇੱਕ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਦੇ ਸਾਬਕਾ ਪੀਏ ਤਲਬੀਰ ਗਿੱਲ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਬੋਨੀ ਸਿੰਘ ਅਜਨਾਲਾ, ਜਿਹੜੇ 2012-13 ਦੇ ਵਿੱਚ ਵਿਧਾਇਕ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤਲਬੀਰ ਸਿੰਘ ਗਿੱਲ ਅਤੇ ਬੋਨੀ ਅਜਨਾਲਾ ਨੇ ਸਾਰੇ ਭੇਤ ਖੋਲ੍ਹ ਕੇ ਰੱਖ ਦਿੱਤੇ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਸਾਮਰਾਜ ਉਜੜ ਗਿਆ ਬਿਕਰਮਜੀਤ ਸਿੰਘ ਮਜੀਠੀਆ ਦਾ। ਸਾਹੋ ਸਾਹੀ ਹੋ ਗਏ ਨੇ। ਇੱਕ ਇੱਕ ਰੁਪਈਏ ਦਾ ਹਿਸਾਬ ਲਿਆ ਜਾਵੇਗਾ, ਇੱਕ ਇੱਕ ਪੈਸਾ ਕਿਵੇਂ ਕਮਾਇਆ, ਕਿੱਥੋਂ ਆਇਆ, ਕਿੱਥੇ ਵੇਚਿਆ, ਉਹ ਸਾਰੇ ਖੁਲਾਸੇ ਕਰ ਗਿਆ ਤਲਬੀਰ ਗਿੱਲ। ਅਤੇ ਦੂਸਰੇ ਪਾਸੇ ਬੋਨੀ ਅਜਨਾਲਾ, ਜੋ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਸੀ, ਜਿਨ੍ਹਾਂ ਨੇ ਸੁਖ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਕਿ ਆਪਣੇ ਬੰਦਿਆਂ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਹੈ, ਆਪਣੇ ਬੰਦਿਆਂ ਵੱਲੋਂ ਚਿੱਟੀ ਜ਼ਹਿਰ ਪੰਜਾਬ ਦੇ ਨੌਜਵਾਨਾਂ ਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਕੁਝ ਡਰ ਦੇ ਮਾਰੇ ਮਾਪਿਆਂ ਨੇ ਜਿਹੜੇ ਆਪਣੇ ਬੱਚਿਆਂ ਨੂੰ ਫੌਰਨ ਭੇਜ ਦਿੱਤਾ ਤੇ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗੀ, ਉਹ ਮਰ ਗਿਆ, ਉਹ ਢਹਿ ਢੇਰੀ ਹੋ ਗਿਆ। ਉਹਦਾ ਜ਼ਿੰਮੇਵਾਰ ਹੈ ਬਿਕਰਮਜੀਤ ਸਿੰਘ ਮਜੀਠੀਆ, ਉਸ ਦਾ ਪਰਿਵਾਰ ਅਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ। ਇਹ ਬੋਨੀ ਅਜਨਾਲਾ ਨੇ ਬੜੀ ਵੱਡੀ ਗੱਲ ਕਹਿ ਦਿੱਤੀ ਹੈ। ਤਲਬੀਰ ਗਿੱਲ ਦੇ ਸਾਹਮਣੇ ਕਰੋੜਾਂ ਰੁਪਏ ਦਾ ਸੌਦਾ ਹੋਇਆ ਨਸ਼ੇ ਨੂੰ ਆਣ ਪ੍ਰਦਾਨ ਕਰਨ ਦਾ, ਕਿਉਂਕਿ ਪਿੰਦੀ ਅਤੇ ਗਿੱਲ ਜਿਗਰੀ ਯਾਰ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ 2012, 13, 14, 15 ਦੇ ਵਿੱਚ। ਇਹ ਖੁਲਾਸੇ ਕੀਤੇ ਨੇ ਤਲਬੀਰ ਗਿੱਲ ਨੇ ਅਤੇ ਬੋਨੀ ਅਜਨਾਲਾ ਨੇ। ਦੋਨਾਂ ਦੇ ਬਿਆਨਾਂ ਉੱਤੇ ਸਾਰਾ ਸਮਰ ਸਾਮਰਾਜ ਜਿਹੜਾ ਹੈ, ਉਹ ਬਿਕਰਮਜੀਤ ਸਿੰਘ ਮਜੀਠੀਆ ਦਾ ਉਜੜ ਜਾਵੇਗਾ। ਦੇਖੋ, ਇਹਨਾਂ ਦੇ ਗੁਪਤ ਟਿਕਾਣੇ ਹਿਮਾਚਲ ਦੇ ਵਿੱਚ ਅਤੇ ਪੰਜਾਬ ਦੇ ਵਿੱਚ, ਇਸ ਕਰਕੇ ਵਾਰ-ਵਾਰ ਕਹਿੰਦੇ ਸੀ ਕਿ ਜਿਹੜੇ ਟਿਕਾਣਿਆਂ ਤੇ ਛਾਪੇਮਾਰੀ ਕਰਨੀ ਚਾਹੁੰਦੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਤੇ ਬਿਕਰਮਜੀਤ ਸਿੰਘ ਮਜੀਠੀਆ ਦਾ ਵਕੀਲ ਕਹਿੰਦਾ ਸੀ ਕਿ ਉਹ ਸਾਨੂੰ ਟਿਕਾਣਿਆਂ ਦੇ ਦੱਸੋ, ਅਸੀਂ ਚੌਕਸ ਹੋਣਾ ਚਾਹੁੰਦੇ ਹਾਂ। ਉਹਨਾਂ ਕਿਹਾ, ਨਹੀਂ, ਤੁਸੀਂ ਪਹਿਲਾਂ ਤਿਆਰ ਬਰ ਤਿਆਰ ਹੋ ਜਾਓਗੇ ਜੇਕਰ ਅਸੀਂ ਤੁਹਾਨੂੰ ਟਿਕਾਣੇ ਦੱਸ ਦਿੱਤੇ। ਸਮਾਂ ਵੀ ਸਾਡਾ ਹੋਵੇਗਾ, ਟਾਈਮ ਵੀ ਸਾਡਾ ਹੋਵੇਗਾ, ਬੰਦੇ ਵੀ ਸਾਡੇ ਹੋਣਗੇ ਤੇ ਕਿਵੇਂ ਤੁਹਾਡੇ ਗੁਪਤ ਟਿਕਾਣਿਆਂ ਤੇ ਛਾਪੇਮਾਰੀ ਕਰਨੀ ਹੈ, ਇਹ ਸਾਨੂੰ ਚੰਗੀ ਤਰ੍ਹਾਂ ਆਉਂਦਾ ਹੈ। ਤਲਬੀਰ ਗਿੱਲ ਦੀ ਗਵਾਹੀ, ਜਿਹੜੀ ਹੈ ਅਜਨਾਲਾ ਦੀ ਗਵਾਹੀ ਤੇ ਬੋਨੀ ਅਜਨਾਲਾ ਦੀ ਗਵਾਹੀ ਤੇ ਤੀਜੀ ਗਵਾਹੀ ਸਰਕਾਰੀ ਅਧਿਕਾਰੀ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਅਤੇ ਚੌਥਾ ਅਧਿਕਾਰੀ ਈਡੀ ਦਾ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ। ਇਹਨਾਂ ਚਾਰਾਂ ਦੀ ਗਵਾਹੀ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਪੱਕੇ ਭਾਂਡੇ ਵਿੱਚ ਪਾ ਦਿੱਤਾ ਹੈ। ਬਿਕਰਮਜੀਤ ਸਿੰਘ ਮਜੀਠੀਆ ਨੂੰ ਅੱਜ ਸਵੇਰ ਤੋਂ ਪੁਲਿਸ ਲੈ ਕੇ ਨਿਕਲੀ ਹੋਈ ਹੈ ਹਿਮਾਚਲ ਦੇ ਵਿੱਚ। ਜਿੱਥੇ ਜਿੱਥੇ ਉਸ ਦੇ ਟਿਕਾਣੇ ਨੇ, ਉੱਥੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਵਿਜੀਲੈਂਸ ਦੇ ਉੱਚ ਅਧਿਕਾਰੀਆਂ ਵੱਲੋਂ ਇਸ ਗੱਲ ਉੱਤੇ ਚਾਨਣਾ ਪਾਇਆ ਗਿਆ ਕਿ ਬਹੁਤ ਸਾਰੇ ਸਬੂਤ ਮਿਲਣਗੇ ਬਿਕਰਮਜੀਤ ਸਿੰਘ ਮਜੀਠੀਆ ਦੇ ਗੁਪਤ ਟਿਕਾਣਿਆਂ ਤੋਂ, ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਵੀ ਗੁਪਤ ਟਿਕਾਣੇ ਨੇ। ਇਹਨਾਂ ਟਿਕਾਣਿਆਂ ਦੀ ਜੇ ਗੱਲ ਕਰੀਏ, ਲਗਭਗ 50 ਤੋਂ ਪਲੱਸ ਟਿਕਾਣਿਆਂ ਤੇ ਛਾਪੇਮਾਰੀ ਕਰੇਗੀ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ। ਕਹਿੰਦੇ ਨੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ ਕਿ ਕਿਤੇ ਪੰਗਾ ਲੈ ਲਿਆ ਮੈਂ ਭਮੱਕੜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਹੈ ਕਿ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟੇ ਦਾ ਆਦਾਨ ਪ੍ਰਦਾਨ ਹੁੰਦਾ ਸੀ, ਇੰਟਰਨੈਸ਼ਨਲ ਡਰੱਗ ਤਸਕਰਾਂ ਦੇ ਨਾਲ ਸੰਬੰਧ ਸੀ ਤੇ ਇਹਨਾਂ ਘਰੋਂ ਰੋਟੀ ਪਾਣੀ ਖਾਂਦੇ ਸੀ। ਚਾਹੇ ਉਹ ਬੋਨੀ ਅਜਨਾਲਾ ਨੇ ਪਹਿਲਾਂ ਹੀ ਗੱਲ ਪਾ ਦਿੱਤੀ ਹੋਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਨ ਦੇ ਵਿੱਚ, ਤੇ ਭਾਵੇਂ ਤਲਬੀਰ ਗਿੱਲ ਨੇ, ਕਿਉਂਕਿ ਤਲਬੀਰ ਗਿੱਲ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨਹੀਂ, ਹੁਣ ਉਹ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਹਲਕਾ ਸ਼੍ਰੀ ਅੰਮ੍ਰਿਤਸਰ ਤੋਂ। ਦੋਨਾਂ ਦੀ ਗਵਾਹੀ ਤੇ ਦੂਸਰੇ ਪਾਸੇ ਦੋ ਸਰਕਾਰੀ ਗਵਾਹ, ਇਹਨਾਂ ਚਾਰਾਂ ਦੀਆਂ ਗਵਾਹੀਆਂ ਨੇ ਪੱਕੇ ਭਾਂਡੇ ਵਿੱਚ ਪਾ ਦਿੱਤਾ ਹੈ। ਸਾਹੋ ਸਾਹੀ ਹੋ ਗਏ ਨੇ ਬਿਕਰਮਜੀਤ ਸਿੰਘ ਮਜੀਠੀਆ, ਯਾਨੀ ਕਿ ਜਿਹੜਾ ਸੱਚ ਪ੍ਰਚਾਰਿਆ ਗਿਆ ਕਿ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ, ਲੇਕਿਨ ਉਹ ਜਿਹੜੇ ਇਲਜ਼ਾਮਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ। ਛਾਪੇਮਾਰੀ ਹੋ ਰਹੀ ਹੈ ਉਹ ਗੁਪਤ ਟਿਕਾਣਿਆਂ ਤੇ। ਵਿਜੀਲੈਂਸ ਖੁਦ ਬਿਕਰਮਜੀਤ ਸਿੰਘ ਮਜੀਠੀਆ ਦੱਸ ਰਹੇ ਨੇ ਕਿ ਇੱਥੇ ਇੱਥੇ ਸਾਡੇ ਟਿਕਾਣੇ ਸੀ। ਧੰਨਵਾਦ।